ਦੋਸ਼ੀ ਕਿਹਨੂੰ ਮੰਨਦੇ ਹੋ? ਕਿਉਂਕਿ ਅੱਜ ਇੱਕ ਭੈਣ ਵਿਧਵਾ ਹੋਈ ਹੈ, ਇੱਕ ਬੱਚੀ ਦਾ ਪਿਓ ਸਿਰ ਤੋਂ ਚੱਲ ਗਿਆ ਜਿਹਦੀ ਉਮਰ 1.5 ਸਾਲਾਂ ਨੂੰ ਪਤਾ ਵੀ ਨਹੀਂ ਕੀ ਵਾਪਰ ਰਿਹਾ ਘਰ ਦੇ ਵਿੱਚ। ਇੱਕ ਮਾਤਾ ਲਵਾਰਿਸ ਹੋ ਗਈ ਹੈ ਜਿਹੜੀ ਕਿਤੇ ਗੋਹਾ ਕੂੜਾ ਕਰਕੇ ਇਸ ਪਰਿਵਾਰ ਨੂੰ ਪਾਲਦੀ ਸੀ।
ਬਾਈ ਜੀ, ਕਿਸੇ ਨੂੰ ਆਪਾਂ ਸਹੁੰ ਪਾ ਕੇ ਨਸ਼ਾ ਨਹੀਂ ਰੋਕ ਸਕਦੇ। ਜੇ ਰੋੜੀਕਪੂਰੇ ਦੀ ਗੱਲ ਕਰੀਏ, ਇੱਥੇ ਸਾਡੇ ਤਾਂ ਦੁਕਾਨਾਂ ਤੇ ਸਟਰਿੰਗ ਨਹੀਂ ਬੰਦ ਹੋਇਆ। ਚਿੱਟੇ ਦੀ ਗੱਲ ਤਾਂ ਬਹੁਤ ਦੂਰ ਦੀ ਆ, ਰੋੜੀਕਪੂਰੇ ਦੇ ਕਿਸੇ ਦੁਕਾਨ ਤੇ ਜਾਓ ਸਟਰਿੰਗ ਪਈ ਆ।
Amolak Singh Jaito MLA, ਉਹਨਾਂ ਦੇ ਦਫ਼ਤਰ ਦੇ ਪਿਛਲੇ ਪਾਸੇ ਅੱਜ ਤੋਂ 5 ਦਿਨ ਪਹਿਲਾਂ ਚਿੱਟੇ ਦੀ over-dose ਨਾਲ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ।
ਸਰਕਾਰ ਇੱਕ ਪਾਸੇ ਤਾਂ ਕਹੀ ਜਾਂਦੀ ਆ ਵੀ ਨਸ਼ਾ ਅਸੀਂ ਬੰਦ ਕਰਤਾ, ਇੱਕ ਪਾਸੇ ਹੀ ਸ਼ਰੇਆਮ ਵਿਕੀ ਜਾਂਦਾ ਜੀ।
ਕਿੱਥੇ ਵਿਕਦਾ ਚਿੱਟਾ? ਆਮ ਆਦਮੀ ਪਾਰਟੀ ਤਾਂ ਕਹਿੰਦੀ ਬੰਦ ਕਰਤਾ।
Jaito ਵੇਖ ਲਓ ਜੀ ਜਾ ਕੇ।
ਅੱਛਾ।
ਦੇਖੋ, ਇੱਥੋਂ ਚਕੰਡੀ ਤੋਂ ਲੈ ਲਓ ਜੀ, ਮੌਨ ਦੱਸ ਦਿਓ ਤੇ ਸਾਰਾ ਵਿਕੀ ਜਾਂਦਾ ਜੀ।
ਜਿਹੜਾ ਸਰਸਵਤੀ ਸਕੂਲ ਆ, ਉਹਦੇ ਕੋਲੇ ਛੱਜ ਘੜਿਆਂ ਦੇ ਘਰ ਆ ਜੀ, ਉੱਥੇ ਚਿੱਟੇ ਦੀ ਖੇਪ ਹੈ।
ਅੱਛਾ।
ਉਹਨਾਂ ਨੂੰ ਜਾ ਕੇ ਉਹਨਾਂ ਨੇ ਦਬਕਾ ਸ਼ਬਕਾ ਮਾਰਿਆ ਆਪਦਾ, ਤੇ ਉਹਨਾਂ ਦੇ ਅੱਗੋਂ ਵੇਚਣ ਵਾਲਿਆਂ ਦੇ ਇਹ ਮੂੰਹ ਦੇ ਲਫ਼ਜ਼ ਸੀਗੇ ਵੀ ਜਾ ਕੇ mla ਸਾਹਿਬ ਨੂੰ ਪੁੱਛੋ ਵੀ ਫੋਰਚੂਨਰ ਕਿਹਦੀ ਆ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਫਰੀਦਕੋਟ ਦੇ ਪਿੰਡ ਰੋੜੀਕਪੂਰਾ ਦੇ ਵਿੱਚ ਪੈਂਦੇ ਇੱਕ ਨੌਜਵਾਨ ਦੀ ਪਰਿਵਾਰਕ ਵੱਲੋਂ ਕਿਹਾ ਜਾ ਰਿਹਾ ਹੈ ਚਿੱਟੇ ਦੀ over-dose ਦੇ ਨਾਲ ਮੌਤ ਹੋਈ ਹੈ। ਕਿਤੇ ਨਾ ਕਿਤੇ ਪੰਜਾਬ ਸਰਕਾਰ ਤੇ ਸਵਾਲ ਖੜੇ ਹੁੰਦੇ ਨੇ, ਕਿਉਂਕਿ ਜਿਹੜੀ ਟਾਈਮਲਾਈਨ ਹੈ ਉਹ 31 ਮਈ ਤੱਕ ਕਿਹਾ ਜਾ ਰਿਹਾ ਵੀ 31 ਮਈ ਤੱਕ ਅਸੀਂ ਨਸ਼ੇ ਖਤਮ ਕਰ ਦਿਆਂਗੇ। ਪਰ ਅੱਜ ਦੀ ਗੱਲ ਕਰੀਏ, ਅੱਜ 31 ਹੀ ਹੈ ਤੇ 31 ਵਾਲੇ ਦਿਨ ਹੀ ਇੱਕ ਨੌਜਵਾਨ ਦੀ over-dose ਦੇ ਨਾਲ ਮੌਤ ਹੋਈ ਹੈ। ਇੱਥੇ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਵੀ ਸਵਾਲ ਖੜੇ ਹੁੰਦੇ ਆ ਤੇ ਦੂਜੀ ਗੱਲ ਆ ਜਿਹੜੇ ਸ਼ਾਸਨ ਨੂੰ ਵੀ ਹੁੰਦੇ ਆ। ਸਭ ਤੋਂ ਵੱਡੀ ਗੱਲ, 4 ਦਿਨ ਪਹਿਲਾਂ ਇੱਥੇ mla ਸਾਹਿਬ ਆਉਂਦੇ ਆ, ਆਮ ਆਦਮੀ ਪਾਰਟੀ ਦੇ ਵਰਕਰ ਆਉਂਦੇ ਆ, ਜਿਹੜੇ ਨਸ਼ਾ ਵਿਰੁੱਧ ਯੁੱਧ ਲੜਨ ਦੀਆਂ ਗੱਲਾਂ ਕਰਦੇ ਆ, ਜਿਹੜੇ ਪਿੰਡ ਦੇ ਲੋਕਾਂ ਨੂੰ ਸਮਝਾਉਂਦੇ ਆ, ਤੇ ਮੌਕੇ ਤੇ ਕਿਸਾਨ ਯੂਨੀਅਨ ਦੇ ਮੁਰਦਾਬਾਦ ਦੇ ਨਾਅਰੇ ਵੀ ਲੱਗਦੇ ਆ, ਵਿਰੋਧ ਵੀ ਹੁੰਦਾ। ਗੱਲਬਾਤ ਕਰਦੇ ਆ ਬਾਈ, ਸਭ ਤੋਂ ਪਹਿਲੀ ਗੱਲ ਤਾਂ 4 ਦਿਨ ਪਹਿਲਾਂ ਇੱਥੇ mla ਸਾਹਿਬ ਆਉਂਦੇ ਆ ਨਸ਼ਾ ਵਿਰੁੱਧ ਦੇ ਤਹਿਤ, ਤੇ ਅੱਜ ਇੱਥੇ ਇੱਕ ਨੌਜਵਾਨ ਦੀ ਮੌਤ ਹੋ ਗਈ, ਇਹਨੂੰ ਕਿਵੇਂ ਵੇਖਦੇ ਹੋ?
ਜਿਹੜਾ ਉਸ ਦਿਨ ਦਾ ਆਪਣਾ ਪ੍ਰੋਗਰਾਮ ਸੀ 27 ਤਰੀਕ ਦਾ ਜੀ, 27 ਮਈ ਦਾ ਜੀ।
ਅੱਛਾ।
ਸੋ ਉਹ ਗੱਲ ਇਸੇ ਵਿਸ਼ੇ ਤੇ ਸੀ, ਉਹ ਲੈ ਕੇ ਆਏ ਸੀ ਯੁੱਧ ਨਸ਼ਿਆਂ ਵਿਰੁੱਧ ਦੇ ਮੁਹਿੰਮ ਨੂੰ ਲੈ ਕੇ ਵੀ ਨਸ਼ਾ ਅਸੀਂ ਨਸ਼ਾ ਮੁਕਤ ਕਰਤਾ ਪੰਜਾਬ ਨੂੰ, ਤੇ ਉਹਦੇ ਵਿੱਚ ਤੁਹਾਡਾ ਪਿੰਡ ਵੀ ਹੈ। ਪਰ ਜਿੰਨੇ ਵੀ ਸਾਡੀਆਂ ਜਥੇਬੰਦੀਆਂ ਸੀਗੀਆਂ ਭਰਾਤਰੀ, ਉਹਨਾਂ ਨੇ ਸਾਰਿਆਂ ਨੇ ਹੀ ਇੱਕ ਪਲੇਟਫਾਰਮ ਤੇ ਇਕੱਠਾ ਹੋ ਕੇ ਸਵਾਲ ਕਰਨ ਦੀ ਗੱਲ ਕੀਤੀ ਸੀਗੀ ਵੀ ਜੋ ਨਸ਼ਾ ਉਹ ਦਿਨ ਬ ਦਿਨ ਵੱਧਦਾ ਜਾ ਰਿਹਾ।
ਅੱਛਾ।
ਤੇ ਆਪਾਂ ਫੇਲੀਅਰ ਸਰਕਾਰ ਨੂੰ ਕਿੰਨਾ ਦੇ ਮਤਲਬ ਕਿ ਸਵਾਲ ਕਰਨੇ ਸੀਗੇ। ਸਵਾਲ ਕਰਨ ਦੇ ਬਜਾਏ ਜਦੋਂ ਸਾਡੇ ਭਰਾ ਬਿੱਟੂ ਮੱਲਨ ਨੇ ਇੱਕ ਹੀ ਹਜੇ ਦੋ ਕੁ ਲਫ਼ਜ਼ ਬੋਲੇ ਸੀਗੇ ਪਹਿਲੋਂ, ਹਾਲਾਂਕਿ ਸਾਰੀ ਗੱਲ ਪੰਚਾਇਤ ਦੀ ਵੀ ਸੁਣੀ, ਉਹ ਨੁਮਾਇੰਦਿਆਂ ਦੀ ਵੀ ਸੁਣੀ ਆਮ ਆਦਮੀ ਪਾਰਟੀ ਦੇ। ਜਦੋਂ ਉਹਨਾਂ ਨੂੰ 1 ਮਿੰਟ ਲਈ ਟਾਈਮ ਮਿਲਿਆ, ਉਹਨਾਂ ਨੇ ਆਖਿਆ ਵੀ ਸਾਡਾ ਪੱਖ ਸੁਣ ਲਓ ਜੀ ਹੁਣ, ਸਾਡਾ ਸਵਾਲ ਸੁਣ ਲਓ ਜੀ ਹੁਣ। ਪਰ ਉਹਦੇ ਵਿੱਚ ਇਹ ਗੱਲ ਹੋਈ, ਉਹ ਲਫ਼ਜ਼ ਸੀਗੇ ਬਿੱਟੂ ਮੱਲਣ ਦੇ ਵੀ amolak Singh Jaito mla, ਉਹਨਾਂ ਦੇ ਦਫ਼ਤਰ ਦੇ ਪਿਛਲੇ ਪਾਸੇ ਅੱਜ ਤੋਂ 5 ਦਿਨ ਪਹਿਲਾਂ ਚਿੱਟੇ ਦੀ over-dose ਨਾਲ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ।
ਤੇ ਹਾਲਾਂਕਿ ਇਹ ਸ਼ਬਦ ਹਜੇ ਮੂੰਹ ਦੇ ਵਿੱਚੋਂ ਕੁਝ ਰਹਿ ਗਏ ਸੀਗੇ, ਉਦੋਂ ਹੀ ਸਾਡੇ ਕੁਝ ਆਪਦਿਆਂ ਨੇ, ਕਿਉਂਕਿ ਸਰਕਾਰ ਦੇ ਨੁਮਾਇੰਦਿਆਂ ਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ ਪਈ, ਕਿਉਂਕਿ ਸਰਕਾਰ ਇਸ ਟਾਈਮ ਪਿੰਡਾਂ ਦੇ ਵਿੱਚ ਆ ਰਹੀ ਹੈ, ਉਹ ਕਿਸੇ ਦੇ ਰੂਪ ਵਿੱਚ ਵੀ ਆ ਰਹੀ ਹੋਵੇ, ਉਹ ਮੈਂਬਰ ਪੰਚਾਇਤ ਦੇ ਰੂਪ ਵਿੱਚ ਆ ਰਹੀ ਹੋਵੇ, ਸਰਪੰਚ ਦੇ ਰੂਪ 'ਚ ਆ ਰਹੀ ਹੋਵੇ, ਉਹ ਜ਼ਿਲ੍ਹਾ ਪ੍ਰੀਸ਼ਦ ਦੇ। ਸੋ ਉਹਨਾਂ ਨੇ ਸਾਡੀ ਆਵਾਜ਼ ਨੂੰ ਪਹਿਲੋਂ ਹੀ ਦਬਾ ਲਿਆ। ਸਾਰਿਆਂ ਨਾਲੋਂ ਵੱਡਾ ਘਿਨਾਉਣਾ ਜਿਹੜਾ ਉੱਥੇ ਹਰਕਤ ਹੋਈ, ਉਹ ਸਾਡੀ ਇਹ ਸੀ ਪਹਿਲੋਂ ਵੀ ਸਾਡੇ ਜਥੇਬੰਦੀ ਦੇ ਉੱਤੇ ਐਲੀਗੇਸ਼ਨ ਲਾਏ ਗਏ ਸਾਰੀਆਂ ਹੀ ਜਥੇਬੰਦੀਆਂ ਦੇ ਵੀ ਉਹਨਾਂ ਦੇ 500 ਕਾਰਕੁਨ ਜਿਨ੍ਹਾਂ ਦੀ ਸ਼ਰਾਬ ਪੀਤੀ ਹੋਈ ਸੀ।
ਸ਼ਰਾਬ ਪੀ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਵੜਿਆ ਗਿਆ, ਇਹ ਸਵਾਲ ਤੱਕ ਚੁੱਕੇ ਕਿਸਾਨ ਜਥੇਬੰਦੀ।
ਸਰ ਜੀ, ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਜਿਹੜਾ ਸਿਆਸੀ ਪ੍ਰੋਗਰਾਮ ਹੈ ਉਹ ਗੁਰਦੁਆਰਾ ਸਾਹਿਬ ਹੋਣਾ ਹੀ ਨਹੀਂ ਚਾਹੀਦਾ ਤੇ ਦੂਸਰੀ ਗੱਲ ਅਸੀਂ ਸਪਸ਼ਟ ਕਰ ਦੇਣੇ ਚਾਹੁੰਦੇ ਆ ਵੀ ਆਹ ਸਾਰੇ ਸਾਡੇ ਸਾਰੇ ਇੱਕ ਪਿਤਾ ਸਮਾਨ ਵੀ ਉਸ ਟਾਈਮ ਤਾਂ ਮਤਲਬ ਕਿ 30 ਸੀ ਸਮਾਂ ਕਿੰਨੇ ਦਾ 3:30 ਤੋਂ 4 ਦੇ ਕਰੀਬ, ਇਹ ਤਾਂ ਸ਼ਾਮ ਨੂੰ ਪੀਣ ਵਾਲੇ ਬੰਦੇ ਵੀ ਹੈ ਨਹੀਂ।
ਜੀ।
ਇਹ ਸਰਾਸਰ ਝੂਠ ਹੈ, ਇਹ ਭਰਮ ਫੈਲਾਇਆ ਜਾ ਰਿਹਾ ਹੈ, ਇਹ ਸਾਡੀ ਏਕਤਾ ਨੂੰ ਤੋੜਨ ਦੀਆਂ ਗੱਲਾਂ ਹੈ, ਇਹ ਸਾਨੂੰ ਦਬਾਉਣ ਦੀਆਂ ਗੱਲਾਂ ਹੈ। ਤੇ ਜਥੇਬੰਦੀ ਅੱਜ ਤੱਕ ਨਾ ਦਬੀ ਹੈ, ਨਾ ਦਬੀ ਰਹੂਗੀ। ਹਾਂ, ਇਹ ਹੋ ਸਕਦਾ ਵੀ ਕੁਝ ਟਾਈਮ ਲਈ ਲਹਿਰਾਂ ਨੂੰ ਕਿੰਨੇ ਦਾ ਹੁਲਾਰਾ ਨਹੀਂ ਵੱਜਿਆ, ਦਬੀਆਂ, ਪਰ ਇਹ ਕਿਸੇ ਦਿਨ ਲਹਿਰਾਂ ਵੱਡੀਆਂ ਉੱਭਰ ਕੇ ਅੱਗੇ ਆਉਣਗੀਆਂ।
ਉਹ ਕਹਿੰਦੇ ਪਿੰਡ 'ਚ ਗ੍ਰਾਂਟਾਂ ਬਹੁਤ ਆਈਆਂ, ਪਰ ਜੇ ਪਿੰਡ ਦੇ ਲੋਕ ਹੀ ਨਾ ਰਹਿਣਗੇ ਤਾਂ ਗ੍ਰਾਂਟਾਂ ਕਿਸ ਕੰਮ ਆਉਣਗੀਆਂ?
ਦੇਖੋ ਜੀ, ਨਾ ਤਾਂ ਅਸੀਂ ਕਹਿੰਦੇ ਆ ਵੀ ਜੇ ਆਪਾਂ ਪਿੰਡ ਦੀਆਂ ਗੱਲਾਂ ਕਰੀਏ, ਪਿੰਡ ਦੀਆਂ ਗਲੀਆਂ ਨਾਲ ਦੀਆਂ ਗੱਲਾਂ ਕਰੀਏ, ਤੇ ਅੱਜ ਤੋਂ ਕਿੰਨੇ ਸਾਲ ਪਿੱਛੇ ਉੱਠ ਜਾਓ ਤੁਸੀਂ, ਕਾਂਗਰਸ ਸਰਕਾਰ ਵੀ ਆਈ, ਅਕਾਲੀ ਵੀ ਆਏ, ਤੇ ਇਹ ਕੋਈ ਲਹਿਦਾ ਪਾਰਟੀ ਨਹੀਂ ਆਈ ਜਿਹੜੇ ਸਾਡੇ ਮਤਲਬ ਕਿ ਪਿੰਡ ਨੂੰ, ਸਾਡੇ ਨਗਰ ਨੂੰ ਕੋਈ ਫੰਡ ਦੇ ਰਹੀ ਆ ਜਾਂ ਕੋਈ ਸਹੂਲਤਾਂ ਦੇ ਰਹੀ ਹੈ। ਸਾਡਾ ਰਾਈਟ ਆ, ਸਾਡਾ ਹੱਕ ਆ, ਅਸੀਂ ਵੋਟਾਂ ਨਹੀਂ ਪਾਈਆਂ, ਅਸੀਂ ਇਸ ਪਿੰਡ ਦੇ ਵਸਿੰਦੇ ਨਹੀਂ, ਅਸੀਂ ਫਰੀਦਕੋਟ ਜ਼ਿਲ੍ਹੇ ਦੇ ਨਾਲ ਬਿਲੋਂਗ ਕਰਦੇ ਆ। ਸਾਨੂੰ ਇਸ ਗੱਲ ਦਾ ਵੀ ਜ਼ਿਕਰ ਹੈ, ਅਸੀਂ ਕਹਿੰਦੇ ਇਸ ਗੱਲ ਦਾ ਵੀ ਅਫਸੋਸ ਜ਼ਾਹਰ ਕਰਦੇ ਆ ਵੀ ਇਹ ਵੀ ਸਾਡੇ ਨਾਲ ਵਧੀਕੀ ਹੋ ਰਹੀ ਹੈ ਵੀ ਸਾਨੂੰ ਪੈਸਾ, ਸਾਡੇ ਟੈਕਸ ਦਾ ਪੈਸਾ ਸਾਨੂੰ ਦੇ ਕੇ ਤੇ ਸਾਨੂੰ ਸਰਕਾਰ ਇੱਕ ਨੀਚਾ ਦਿਖਾ ਰਹੀ ਹੈ ਵੀ ਅਸੀਂ ਤੁਹਾਨੂੰ ਪੈਸੇ ਦਿੱਤੇ।
mla ਦੇ ਸਮਰਥਕ ਉਦੋਂ ਕਹਿੰਦੇ ਸੀ ਵੀ ਐਡੀ ਕਿੱਡੀ ਕੁ ਮਾੜੀ ਗੱਲ ਹੋ ਗਈ ਵੀ ਸਰਪੰਚ ਜੇ mla ਇੱਥੇ ਨਸ਼ੇ ਦੇ ਵਿਰੋਧ 'ਚ ਸਹੁੰ ਚੁਕਾਉਣ ਆ ਗਿਆ, ਤੁਸੀਂ ਕਹਿੰਦੇ ਵੀ ਉਹਦਾ ਵਿਰੋਧ ਕਰ ਰਹੇ ਹੋ, ਜੇਕਰ ਉਹ ਤੁਸੀਂ ਉਹ ਗੱਲ ਨੂੰ ਚੰਗਾ ਕਿਉਂ ਨਹੀਂ ਸਮਝਦੇ ਸੀ?
ਨਹੀਂ ਦੇਖੋ ਜੀ, ਅਸੀਂ ਕਿਸੇ ਦੇ ਇੱਕ ਦੇ ਨਾ ਤਾਂ ਕਿਸੇ ਦੇ ਹਾਮੀ ਆ ਤੇ ਨਾ ਹੀ ਅਸੀਂ ਕਿਸੇ ਦੇ ਬਰਖਲਾਫ ਆ। ਜੇ ਕੋਈ ਚੰਗੇ ਨੂੰ ਆਊਗਾ ਤਾਂ ਅਸੀਂ ਉਹਦੀ ਹਾਮੀ ਵੀ ਭਰਾਂਗੇ, ਪਰ ਜਦੋਂ ਹੁਣ ਤੁਸੀਂ ਦੇਖ ਲਓ ਵੀ ਇਹ ਸਰਕਾਰ ਆਈ ਕਿਵੇਂ ਸੀ, ਭ੍ਰਿਸ਼ਟਾਚਾਰ ਦੇ ਮੁੱਦੇ ਤੇ ਆਈ ਸੀਗੀ, ਨਸ਼ਿਆਂ ਦੇ ਵਿਰੁੱਧ ਆਈ ਸੀਗੀ, ਠੀਕ ਹੈ, ਬਰਗਾੜੀ ਜਿਹੜਾ ਮਾਮਲਾ ਸੀ ਉਹਨੂੰ ਇਨਸਾਫ ਦਿਵਾਉਂਦੇ, ਉਹ ਸਾਰੇ ਮੁੱਦੇ ਜਿਉਂ ਦੇ ਜਿਉਂ ਤਿਉਂ ਦੇ ਤਿਉਂ ਉਵੇਂ ਲਟਕੇ ਪਏ ਆ।
ਬਈ ਕਿਵੇਂ ਦੇਖਦੇ ਹੋ ਜਿਹੜੀਆਂ ਲੋਕਾਂ ਖਾਤਰ ਜਥੇਬੰਦੀਆਂ ਲੜਦੀਆਂ, ਚਾਹੇ ਉਹ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਮੁਲਾਜ਼ਮ ਜਥੇਬੰਦੀਆਂ, ਉਹਨਾਂ ਦੇ ਖਿਲਾਫ ਨਾਰੇ ਲੱਗਣੇ, ਉਹ ਵੀ ਉਸ ਵਕਤ ਜਦੋਂ ਸੱਤਾਧਾਰੀ ਪਾਰਟੀ ਨੂੰ ਸਵਾਲ ਕਰਦੇ ਹੋਣ?
ਬਾਈ ਜੀ, ਪਹਿਲੀ ਗੱਲ ਤਾਂ ਜੋ ਨਾਅਰੇ ਲੱਗੇ ਆ ਉਹ ਸਾਡੇ ਕਿਸਾਨ ਲਹਿਰ ਹੋ ਗਈ ਚਾਹੇ ਮਜ਼ਦੂਰ ਲਹਿਰ ਹੋ ਗਈ, ਉਹ ਤੇ ਬਹੁਤ ਕਰਾਰੀ ਸੱਟ ਆ।
ਦੂਜਾ ਸਵਾਲ ਉਹਨਾਂ ਦਾ ਇਹ ਸੀ ਵੀ ਜਥੇਬੰਦੀਆਂ ਨੂੰ ਅਸੀਂ ਫੰਡ ਦਿੰਦੇ ਆ ਤੇ ਸਾਡੇ ਤੇ ਹੀ ਰੋਹਬ ਕਰਦੇ ਆ, ਪਰ ਅਸੀਂ ਸਾਰੇ ਇੱਕ ਪਿੰਡ ਦੇ ਵਸਨੀਕ ਆ, ਕਿ ਅਸੀਂ ਸਾਥੋਂ ਵੋਟਾਂ ਨਹੀਂ ਲੈਂਦੇ? ਕਿ ਉਹ ਸਾਡੀਆਂ ਵੋਟਾਂ ਸਿਰ ਤੇ ਬਣ ਕੇ ਅੱਜ ਸਾਨੂੰ ਹੀ ਗਲਤ ਬੋਲ ਰਹੇ ਆ। ਦੂਜਾ ਜੋ ਉਹਦੇ ਹੋਇਆ ਉਹ ਬਹੁਤ ਮੰਦਭਾਗਾ ਹੋਇਆ, ਉਹ ਉਸ ਤਰ੍ਹਾਂ ਦਾ ਹੋਣਾ ਨਹੀਂ ਚਾਹੀਦਾ ਸੀ।
ਲੱਗਦਾ ਜੇ ਉਸ ਦਿਨ ਕੁਝ ਸਵਾਲ ਚੱਜ ਨਾਲ ਪੁੱਛੇ ਹੁੰਦੇ ਤਾਂ ਅੱਜ ਇਹ ਮੌਤ ਨਾ ਹੁੰਦੀ।
ਉਸ ਦਿਨ ਇਹਨਾਂ ਨੇ ਪ੍ਰੋਗਰਾਮ ਰੱਖਿਆ ਸੀ ਯੁੱਧ ਨਸ਼ਾ ਵਿਰੁੱਧ। ਉਹ ਪ੍ਰੋਗਰਾਮ ਦੇ ਵਿੱਚ ਪਹਿਲਾਂ ਤਾਂ ਜਿਹੜੇ ਆਮ ਲੋਕ ਆ ਉਹਨਾਂ ਨੂੰ ਪਤਾ ਹੀ ਨਹੀਂ ਸੀ। ਮਜ਼ਦੂਰਾਂ ਨੂੰ ਇੱਕ ਨਰੇਗਾ ਵਾਲਿਆਂ ਤੇ ਦਬਾਅ ਬਣਾਇਆ ਜਾਂਦਾ ਜੀ, ਤੁਸੀਂ ਹਾਜ਼ਰੀ ਨਹੀਂ ਲਾਉਣੀ, ਐਂ ਕਰਾਂਗੇ। ਉੱਥੇ ਨਰੇਗਾ ਦੇ ਮਜ਼ਦੂਰਾਂ ਨੂੰ ਵਿਚਾਰਿਆਂ ਨੂੰ ਇਕੱਠਾ ਕੀਤਾ ਗਿਆ। ਉੱਥੇ ਕੋਈ ਵੀ ਸਹੁੰ ਝੂਠੀਆਂ ਪਵਾ ਕੇ ਜੀ ਨਸ਼ਾ ਬੰਦ ਹੋ ਗਿਆ ਹੋ ਗਿਆ। ਉਹ ਰੂੜੀਕਪੂਰੇ ਦੇ ਵਿੱਚ ਅਸੀਂ ਅੱਜ ਤੋਂ 2 ਸਾਲ ਪਹਿਲਾਂ ਠੇਕਾ ਵੀ ਬੰਦ ਕਰਵਾਇਆ ਸੀ, ਪਰ ਸਰਕਾਰ ਨੇ ਅੱਜ ਫੇਰ ਉਹ ਠੇਕਾ ਚਾਲੂ ਕਰਤਾ। ਤਿੰਨ ਤਾਂ ਇੱਥੇ ਸ਼ਰਾਬ ਦੇ ਠੇਕੇ ਇੱਕ ਰੂੜੀਕਪੂਰੇ ਦੇ ਵਿੱਚ, ਤੇ ਦੂਜੇ ਨਸ਼ੇ ਤਾਂ ਤੁਸੀਂ ਦੱਸ ਦਿਓ ਕਿੱਥੋਂ ਬੰਦ ਹੋ ਜਾਣਗੇ।
ਬਈ ਸਹੁੰਆਂ ਤਾਂ ਮਾਂ ਪਿਓ ਬਥੇਰੀਆਂ ਨਸ਼ੇ ਦੇ ਵਿਰੁੱਧ ਪਵਾ ਦਿੰਦਾ, ਜਿਵੇਂ ਇਹਨਾਂ ਦਾ ਬੇਟਾ, ਇਹਨੂੰ ਉਹਦੀ ਮੌਤ ਹੋਈ ਹੈ, ਉਹਨੇ ਮਾਂ ਨੇ ਕਦੇ ਸਹੁੰਆਂ ਨਹੀਂ ਪਵਾਈਆਂ ਹੋਣੀਆਂ ਵੀ ਭਾਈ ਤੂੰ ਸਹੁੰ ਖਾ ਲਾ ਵੀ ਮੈਂ ਅੱਜ ਤੋਂ ਬਾਅਦ ਨਸ਼ਾ ਨਹੀਂ ਕਰੇਗਾ। ਕੀ ਇਹ ਸਰਕਾਰ ਦੀਆਂ ਸਹੁੰਆਂ ਮਾਂ ਦੀਆਂ ਸਹੁੰਆਂ ਨਾਲੋਂ ਜ਼ਿਆਦਾ ਭਾਰ ਦੇਣਗੀਆਂ ਲੋਕਾਂ ਤੇ?
ਬਾਈ ਜੀ, ਕਿਸੇ ਨੂੰ ਆਪਾਂ ਸਹੁੰ ਪਾ ਕੇ ਨਸ਼ਾ ਨਹੀਂ ਰੋਕ ਸਕਦੇ। ਜੇ ਰੂੜੀਕਪੂਰੇ ਦੀ ਗੱਲ ਕਰੀਏ, ਇੱਥੇ ਸਾਡੇ ਤਾਂ ਦੁਕਾਨਾਂ ਤੇ ਸਟਰਿੰਗ ਨਹੀਂ ਬੰਦ ਹੋਇਆ। ਚਿੱਟੇ ਦੀ ਗੱਲ ਤਾਂ ਬਹੁਤ ਦੂਰ ਦੀ ਆ, ਰੂੜੀਕਪੂਰੇ ਤੇ ਕਿਸੇ ਦੁਕਾਨ ਤੇ ਜਾਓ ਸਟਰਿੰਗ ਪਈ ਆ। ਛੋਟੇ ਛੋਟੇ ਪੰਜਵੀਂ ਜਮਾਤ ਦੇ, ਤੀਜੀ ਜਮਾਤ ਦੇ ਬੱਚੇ ਤਾਂ ਸਟਰਿੰਗ ਪੀ ਜਾਂਦੇ ਆ। ਇਹ ਤਾਂ ਗੱਲ ਚਿੱਟੇ ਦੀ ਕਰਦੇ ਤਾਂ ਬਹੁਤ ਦੂਰ ਦੀਆਂ ਗੱਲਾਂ।
ਓਏ ਬਾਈ, ਅੱਜ 31 ਤਰੀਕ ਹੈ, 31 ਤਰੀਕ ਤੱਕ ਉਹ ਕਹਿੰਦੇ ਨਸ਼ਾ ਖਤਮ ਕਰ ਦਿਆਂਗੇ, ਪਰ ਅੱਜ ਹੀ ਇੱਕ ਨੌਜਵਾਨ ਦੀ ਮੌਤ ਹੋ ਗਈ।
ਹਾਂਜੀ, ਅੱਜ ਹੀ ਰੂੜੀਕਪੂਰੇ ਰਾਤ ਹੀ ਮੌਤ ਹੋਈ ਹੈ। ਨਸ਼ਾ ਕੋਈ ਬੰਦ ਨਹੀਂ। ਇੱਕ ਗੱਲਾਂ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਲੋਕਾਂ 'ਚ ਵਾਹ ਵਾਹ ਜਾਣ ਨੂੰ ਜੀ ਅਸੀਂ ਆਹ ਕਰਤਾ ਉਹ ਕਰਤਾ, ਗਰਾਊਂਡ ਜ਼ੀਰੋ ਤੇ ਕੁਛ ਵੀ ਨਹੀਂ। ਰੂੜੀਕਪੂਰੇ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹਾਲਾਤ ਜਿਉਂ ਦੇ ਤਿਉਂ ਆ। ਬਸ ਇੱਕ ਇਹ ਹੁੰਦਾ ਵੀ ਜਦੋਂ ਅਸੀਂ ਸੱਤਾ 'ਚ ਆ ਗਏ, ਜੇ ਕੱਲ੍ਹ ਨੂੰ ਅਸੀਂ ਵੀ ਸੱਤਾ 'ਚ ਆਉਣੇ ਆ ਤੇ ਸਾਨੂੰ ਵੀ ਐਂ ਹੋਊਗਾ ਕੋਈ ਸਾਨੂੰ ਸਵਾਲ ਨਾ ਕਰੇ। ਕੋਈ ਵੀ ਨਹੀਂ ਚਾਹੁੰਦਾ ਵੀ ਸਾਡੇ ਵਿਰੁੱਧ ਚੱਲੇ, ਹਰੇਕ ਨੂੰ ਆ ਬਈ ਸਾਡੇ ਆਓ ਭਗਤ ਚੱਲੇ।
ਇਹ ਭਾਈ ਮੁੰਡਾ ਕਿੰਨੇ ਟਾਈਮ ਤੋਂ ਚਿੱਟਾ ਲਾਉਂਦਾ ਸੀ?
ਇਹ ਬਾਈ ਜੀ ਮੇਰਾ ਜਾਣੀ ਕਿ ਘਰ ਪਿੰਡ ਦੇ ਦੂਸਰੇ ਪਾਸੇ ਆ। ਸੁਣਨ 'ਚ ਇਹ ਆ ਬਈ ਪਿਛਲੇ ਸਾਲ 2 ਸਾਲਾਂ ਤੋਂ ਜਿਹੜਾ ਇਹ ਸੰਗਤ ਦੇ ਵਿੱਚ ਪਿਆ ਹੋਇਆ ਸੀ। ਜਿਹੜਾ ਬਾਕੀ ਕਨਫਰਮ ਆ ਉਹ ਜੋ ਨੇੜੇ ਦੇ ਇਸ ਦੇ ਨਜ਼ਦੀਕ ਉਹ ਦੱਸ ਸਕਦੇ ਵੈਸੇ।
1.5 ਕੁ ਸਾਲ ਦਾ, 1.5 ਕੁ ਸਾਲ ਦਾ ਲੱਗਿਆ ਜੀ ਇਹ।
ਕਿਵੇਂ ਜੀ? ਚਿੱਟਾ ਲਾਉਣ?
ਹਾਂ, ਚਿੱਟਾ ਲਾਉਣ।
ਅੱਛਾ ਬਾਪੂ, ਪਰਿਵਾਰ ਚ ਕੌਣ ਕੌਣ ਆ ਇਹਨਾਂ ਦੇ?
ਪਰਿਵਾਰ 'ਚ ਜੀ ਉਹਦੀ ਮਾਂ ਇੱਕ, ਉਹਦਾ ਪਿਤਾ ਜੀ ਵੀ, ਪਿਓ ਵੀ ਗੁਜ਼ਰ ਗਿਆ ਸੀ ਪਹਿਲਾਂ।
ਅੱਛਾ।
ਤੇ ਮੁੜ ਕੇ ਜੀ ਮਤਲਬ ਇੱਕ ਦਾਦਾ ਜੀ।
ਅੱਛਾ।
ਤੇ ਪਰਿਵਾਰ ਇੱਕ ਗੁੱਡੀ ਆ, ਪੋਤੀ ਆ ਨਿੱਕੀ ਜੀ ਜੀ, ਤੇ ਇੱਕ ਨੌਜਵਾਨ ਆਪਦੇ ਘਰਾਂ ਵਾਲੀ ਛੱਡ ਗਿਆ ਜੀ।
ਕੀ ਕੀ ਕੰਮ ਕਰਦਾ ਸੀ ਮੁੰਡਾ ਇਹ?
ਇਹ ਕੰਮ ਜੀ ਮਤਲਬ ਦਿਹਾੜੀ ਟੱਪਾ ਹੀ ਕਰਦਾ ਸੀਗਾ ਜੀ।
ਅੱਛਾ, ਮਜ਼ਦੂਰੀ ਕਰਦਾ ਸੀ।
ਮਜ਼ਦੂਰੀ ਕਰਦਾ ਸੀਗਾ ਜੀ। ਹਾਂ,
ਮਜ਼ਦੂਰ ਪਰਿਵਾਰ ਦੇ ਵਿੱਚੋਂ ਜਾਂ ਕਿਸਾਨ ਪਰਿਵਾਰ ਦੇ ਵਿੱਚੋਂ?
ਨਹੀਂ ਜੀ, ਮਜ਼ਦੂਰ ਦਾ।
ਮਜ਼ਦੂਰ ਪਰਿਵਾਰ ਦੇ ਵਿੱਚੋਂ।
ਹਾਂ, ਮਜ਼ਦੂਰ ਦੇ ਜੀ।
ਬਾਪੂ ਜੀ, ਜਿਸ ਵਕਤ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਚੱਲਦਾ ਹੋਵੇ, ਉਸ ਦਿਨਾਂ ਦੇ ਤਹਿਤ ਇੱਕ ਨੌਜਵਾਨ ਦੀ ਮੌਤ ਹੋ ਜਾਣੀ, ਕਿਵੇਂ ਵੇਖਦੇ ਹੋ? ਉਹ ਵੀ ਚਿੱਟੇ ਦੇ ਨਾਲ।
ਬਹੁਤ ਹੀ ਬਹੁਤ ਹੀ ਮਾੜੀ ਆ ਜੀ, ਬਹੁਤ ਘਟਨਾ ਮਾੜੀ ਆ ਇਹ। ਸਰਕਾਰ ਇੱਕ ਪਾਸੇ ਤਾਂ ਕਹੀ ਜਾਂਦੀ ਆ ਵੀ ਨਸ਼ਾ ਅਸੀਂ ਬੰਦ ਕਰਤਾ, ਇੱਕ ਪਾਸੇ ਜੀ ਸ਼ਰੇਆਮ ਵਿਕੀ ਜਾਂਦਾ ਜੀ।
ਤੇ ਬਾਪੂ ਕਿੱਥੇ ਵਿਕਦਾ ਚਿੱਟਾ? ਆਮ ਆਦਮੀ ਪਾਰਟੀ ਤਾਂ ਕਹਿੰਦੀ ਬੰਦ ਕਰਤਾ।
Rorikapura jaito ਵੇਖ ਲਓ ਜੀ ਜਾ ਕੇ।
ਅੱਛਾ।
Rorikapura jaito ਇੱਥੋਂ ਚਕੰਡੀ ਤੋਂ ਲੈ ਲਓ ਜੀ, ਮਾਹੋਂ ਦੱਸ ਦਿਓ ਤੇ ਸਾਰਾ ਵਿਕੀ ਜਾਂਦਾ ਜੀ।
Rorikapura jaito ਦੇ mla ਸਾਹਿਬ ਤਾਂ ਨਸ਼ਿਆਂ ਵਿਰੁੱਧ ਪ੍ਰੋਗਰਾਮ ਕਰਦੇ ਫਿਰਦੇ ਆ।
ਹਾਂ ਹਾਂਜੀ, ਉਹ ਪ੍ਰੋਗਰਾਮ ਕਰਦੇ ਫਿਰਦੇ ਆ, ਪਰ ਨਹੀਂ ਹੋਇਆ ਬੰਦ ਜੀ।
ਅੱਛਾ, ਠੀਕ ਹੈ।
ਕਰਦੇ ਆ।
ਲੱਗਦਾ ਲੋਕਾਂ ਨੂੰ ਇਹਦਾ ਸੌ ਪਵਾ ਕੇ ਚਿੱਟਾ ਬੰਦ ਹੋ ਜਾਊਗਾ?
ਨਹੀਂ ਜੀ ਬੰਦ ਹੁੰਦਾ, ਨਹੀਂ ਬੰਦ ਹੁੰਦਾ, ਸਮਾਂ ਤੇ ਵੀ ਨਹੀਂ ਬੰਦ ਹੁੰਦਾ। ਹਾਂ।
ਜੀ ਬਾਈ, ਦੋਸ਼ੀ ਕਿਹਨੂੰ ਮੰਨਦੇ ਹੋ? ਕਿਉਂਕਿ ਅੱਜ ਇੱਕ ਭੈਣ ਵਿਧਵਾ ਹੋਈ ਹੈ, ਇੱਕ ਬੱਚੀ ਦਾ ਪਿਓ ਸਿਰ ਤੋਂ ਚੱਲ ਗਿਆ ਜਿਹਦੀ ਉਮਰ 1.5 ਸਾਲ ਆ, ਉਹਨੂੰ ਪਤਾ ਵੀ ਨਹੀਂ ਕੀ ਵਾਪਰ ਰਿਹਾ ਘਰ ਦੇ ਵਿੱਚ। ਇੱਕ ਮਾਤਾ ਲਵਾਰਿਸ ਹੋ ਗਈ ਹੈ ਜਿਹੜੀ ਕਿਤੇ ਗੋਹਾ ਕੂੜਾ ਕਰਕੇ ਇਸ ਪਰਿਵਾਰ ਨੂੰ ਪਾਲਦੀ ਸੀ। ਇਹਦਾ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਇਹਦਾ ਜ਼ਿੰਮੇਵਾਰ ਸਰਕਾਰ ਆ ਜੀ। ਦੂਸਰੀ ਗੱਲ, ਮੈਂ ਛੋਟੀ ਜੀ ਆਪਦੀ ਗੱਲ ਨੂੰ ਆਪਦੀ ਥਾਂ ਲਊਂਗਾ ਕਰਕੇ, ਇਹਦੇ ਵਿੱਚ ਗੱਲ ਇਹ ਆਉਂਦੀ ਆ ਜੀ ਵੀ ਅਮੋਲਕ ਸਿੰਘ ਨੇ, ਜਿਹੜਾ ਜੈਤੋ ਦੇ mla ਸਾਹਿਬ ਆ, ਪਿੱਛੇ ਜੇ PRC 'ਚ ਇੱਕ ਵਿਕਰਮ ਸਿੰਘ ਹੁੰਦਾ ਸੀਗਾ ਜੀ, ਉਹ ਤੁਸੀਂ ਸ਼ਹਿਰ ਤੋਂ ਹੀ ਆ, ਉਹ ਗਏ ਕਿਨਾਂ ਦੇ ਜੀ, ਮਤਲਬ ਕਿ ਜਿਹੜਾ ਸਰਸਵਤੀ ਸਕੂਲ ਆ ਉਹਦੇ ਕੋਲੇ ਛੱਜ ਘੜਿਆਂ ਦੇ ਘਰ ਆ ਜੀ, ਉੱਥੇ ਚਿੱਟੇ ਦੀ ਖੇਪ ਆ।
ਅੱਛਾ।
ਉਹਨਾਂ ਨੂੰ ਜਾ ਕੇ ਉਹਨਾਂ ਨੇ ਦਬਕਾ ਸ਼ਬਕਾ ਮਾਰਿਆ ਆਪਦਾ, ਤੇ ਉਹਨਾਂ ਦੇ ਅੱਗੋਂ ਵੇਚਣ ਵਾਲਿਆਂ ਦੇ ਇਹ ਮੂੰਹ ਦੇ ਲਫ਼ਜ਼ ਸੀਗੇ ਵੀ ਜਾ ਕੇ mla ਸਾਹਿਬ ਨੂੰ ਪੁੱਛੋ ਵੀ ਫੋਰਚੂਨਰ ਕਿਹਦੀ ਆ।
ਅੱਛਾ।
ਹਾਂਜੀ, ਇਹ ਇੱਥੋਂ ਤੱਕ ਤੁਸੀਂ ਇਹਨੂੰ ਗਾਂਹ ਨੂੰ ਅੱਗੇ ਗਾਂਹ ਜਿਹੜੀ ਪਾਰਦਰਸ਼ੀ ਆ ਉਹ ਉਦੋਂ ਵੱਧ ਜਾਣੀ ਆ। ਉਹਨਾਂ ਦੇ ਇੱਕ ਮੁਲਾਜ਼ਮ ਨੂੰ, PRC ਵਾਲੇ ਨੂੰ ਇਹ ਲਫ਼ਜ਼ ਸੀਗੇ ਵੀ ਉਹਨਾਂ ਤੋਂ ਜਾ ਕੇ ਇਹ ਪੁੱਛੋ ਵੀ ਜਿਹੜੀ ਫੋਰਚੂਨਰ ਗੱਡੀ ਆ ਉਹ ਕਿਹਦੇ ਪੈਸਿਆਂ ਦੀ ਆ।
ਅੱਛਾ, ਤੁਹਾਡੇ ਕਹਿਣ ਦਾ ਸਿੱਧਾ ਸਿੱਧਾ ਮਤਲਬ ਇਹ ਆ ਵੀ mla ਨੂੰ ਫਾਰਚੂਨਰ ਗਈ ਹੈ।
ਸਰ ਜੀ, ਪਹਿਲੋਂ ਤੋਂ ਲੈ ਕੇ ਮੈਂ ਨਾ ਜੀ ਇਹਨਾਂ ਦੇ ਸ਼ਰੇਆਮ ਸਿੱਧਾ ਉਹਨਾਂ ਨੂੰ ਇਹ ਗੱਲ ਕਹੀ ਗਈ ਆ।
ਚਿੱਟੇ ਤਸਕਰਾਂ ਕੰਨੀਓ।
ਦੂਸਰੀ ਗੱਲ ਇਹ ਵੀ ਜਦੋਂ ਵੀ ਕਦੇ ਆਪਾਂ ਇਹਨੂੰ ਇੱਥੋਂ ਇਹਨੂੰ ਬੰਦ ਨਹੀਂ ਕਰ ਸਕਦੇਗੇ, ਜੇ ਆਪਾਂ ਬੰਨ ਵੀ, ਜੇ ਆਪਾਂ ਖੇਤੀ ਦੀ ਗੱਲ ਕਰੀਏ, ਖਾਲੇ ਦੇ ਵਿੱਚੋਂ ਜੇ ਮੂੰਹਾਂ ਵੀ ਨਾ ਕੀਤਾ ਤੇ ਅੱਗੇ ਬੰਨ ਵੀ ਲਾਤਾ ਤੇ ਉਹ ਖਾਲਾ ਭਰ ਕੇ ਟੁੱਟਣਾ ਹੀ ਟੁੱਟਣਾ।
ਅੱਛਾ।
ਜੇ ਮੋਟਰ ਬੰਦ ਕਰਾਂਗੇ ਤਾਂ ਫੇਰ ਉਹ ਕਿੰਨਾ ਦਾ ਆਪਦੇ ਸਥਰ ਤੇ ਪਾਣੀ ਰਹੂਗਾ। ਉਹ ਚੀਜ਼ ਇਹ ਆ, ਜੇ ਆਪਾਂ ਇਹਨੂੰ ਅੱਗਿਓਂ ਪਿਛਲੇ ਪਾਸੋਂ ਬੰਦ ਕਰਨ ਲੱਗੀਏ ਨਾ, ਉਵੇਂ ਬੰਦ ਨਹੀਂ ਹੋਣਾਗਾ। ਇਹਨੂੰ ਪਿਛਲੇ ਅੰਦਰਲੇ ਪਾਸਿਓਂ ਹੋ ਕੇ ਖੱਡ ਨੂੰ ਬੰਦ ਕਰਨਾ ਪੈਣਾ, ਕਿਉਂਕਿ ਕਾਰਨ ਇਹਦੇ ਵਿੱਚ ਇਹ ਆ ਵੀ ਜਿਹੜੇ ਸਪਲਾਇਰ ਆ ਉਹਨਾਂ ਨੂੰ ਰੋਕਿਆ ਰੁਕਣਾ ਨਹੀਂਗਾ। ਇਹਨੂੰ ਜਿਹੜੇ ਮਗਰਲੀਆਂ ਇਹਨਾਂ ਦੇ ਮਗਰ ਮੈਗਨੇਟ ਕੰਮ ਕਰਦਾ ਨਾ, ਉਹ ਉਸ ਚੀਜ਼ ਨੂੰ ਕਿੰਨਾ ਦੇ ਧਿਆਨ ਚ ਲਿਆਉਣਾ ਪਊਗਾ, ਜਿਹੜੀਆਂ ਮਗਰ ਹੱਬ ਕੰਮ ਕਰ ਰਹੀ ਹੈ।
ਜਿਹੜੇ ਉਦੋਂ ਪਿੰਡ ਦੇ ਲੋਕ ਇਹ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਨੇ ਬਹੁਤ ਚੰਗੇ ਕੰਮ ਕੀਤੇ ਆ, ਯੂਨੀਅਨਾਂ ਦੇ ਖਿਲਾਫ ਵੀ ਨਾਅਰੇ ਲੱਗੇ, ਉਹ ਅੱਜ ਇੱਥੇ ਆਏ?
ਨਹੀਂ, ਫਿਲਹਾਲ ਤਾਂ ਸਾਡੇ ਦੇਖਣ 'ਚ ਕੋਈ ਇਹੋ ਜਿਹਾ ਨਹੀਂ ਜੀ, ਬਾਕੀ ਅੱਗੋਂ ਪਿੱਛੋਂ ਕੋਈ ਆ ਗਿਆ ਹੋਵੇ ਤਾਂ ਕਹਿ ਨਹੀਂ ਸਕਦੇ, ਪਰ ਜਦੋਂ ਤੱਕ ਅਸੀਂ ਤਕਰੀਬਨ ਪਰਿਵਾਰ ਦੇ ਨਾਲ ਪੌਣੇ ਘੰਟੇ ਤੋਂ ਨਾਲ ਹੈ, ਨਹੀਂ ਹਜੇ ਤੱਕ।
ਤੁਸੀਂ ਪਿੰਡਾਂ ਚੋਂ ਸਾਨੂੰ ਇਕੱਠ ਕਰਕੇ ਦੇਵੋ, ਇੰਨਾ ਇੰਨਾ ਇਕੱਠ, ਮਤਲਬ ਬਕਾਇਦਾ ਆਰਡਰ ਕੱਢੇ ਗਏ ਨੇ ਵੀ ਇਸ ਸਕੂਲ 'ਚ ਇੰਨਾ ਇਕੱਠ ਹੋਣਾ ਚਾਹੀਦਾ, ਮਿਡਲ 'ਚ, ਹਾਈ 'ਚ ਇੰਨਾ ਹੋਣਾ ਚਾਹੀਦਾ, ਹਨਾ। ਮਤਲਬ ਅਧਿਆਪਕਾਂ ਦਾ ਕੰਮ ਜਮਾਤ ਦੇ ਵਿੱਚ ਬੈਠ ਕੇ ਬੱਚਿਆਂ ਨੂੰ ਪੜ੍ਹਾਉਣ ਦਾ ਹੈ ਤੇ ਉਹ ਲੱਗੇ ਇਹਨਾਂ ਕੰਮਾਂ ਵਿੱਚ ਹੋਏ ਨੇ, ਹਨਾ। ਇਸ ਤੋਂ ਬਾਅਦ ਇਹ ਸਾਰਾ ਜਿਹੜਾ ਡਰਾਮਾ ਹੈ, ਹਾਂਜੀ, ਚਿੱਟੇ ਦੀ ਗੱਲ ਵੀ ਕਰਦੇ ਵੀ ਇਹ ਜਿਹੜਾ ਡਰਾਮਾ ਉਸੇ ਤਰ੍ਹਾਂ ਇਹ ਯੁੱਧ ਨਸ਼ਿਆਂ ਵਿਰੁੱਧ, ਅਸਲ ਦੇ ਵਿੱਚ ਜਿਵੇਂ ਭਗਤ ਸਿੰਘ ਨੇ ਕਿਹਾ ਸੀ ਆਪਣੀ ਮੌਤ ਤੋਂ ਪਹਿਲਾਂ ਵੀ ਇੱਕ ਯੁੱਧ ਚੱਲ ਰਿਹਾ ਹੈ ਜੋ ਕਿ ਇੱਥੋਂ ਦੇ ਜਿਹੜੇ ਸਰਮਾਏਦਾਰ ਨੇ, ਚਾਹੇ ਵਿਦੇਸ਼ੀ ਸਰਮਾਏਦਾਰ ਨੇ ਚਾਹੇ ਦੇਸੀ ਨੇ, ਹਨਾ।
ਚਿੱਟੇ ਵੱਲ ਆਉਂਦੇ ਆ।
ਪਹਿਲਾਂ ਉਸ ਸਮੇਂ ਮਤਲਬ ਵਿਦੇਸ਼ੀ ਸਰਮਾਏਦਾਰ ਅੰਗਰੇਜ਼ ਜਿਹੜੇ ਲੁੱਟਦੇ ਸੀ, ਉਸੇ ਤਰ੍ਹਾਂ ਇੱਥੋਂ ਦੇ ਜਿਹੜੇ ਦੇਸੀ ਸਰਮਾਏਦਾਰ ਨੇ ਉਹ ਲੋਕਾਈ ਦੀ ਕਿਰਤੀ ਲੁਕਾਈ ਦੀ ਲੁੱਟ ਕਰ ਰਹੇ ਨੇ, ਵੀ ਉਹਨਾਂ ਦੇ ਖਿਲਾਫ ਕਿਰਤੀ ਲੁਕਾਈ ਦਾ ਇੱਕ ਯੁੱਧ ਚੱਲ ਰਿਹਾ ਹੈ। ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਨਾਂ ਦਿੱਤਾ, ਅਸਲ 'ਚ ਇਹਨਾਂ ਦਾ ਵੀ ਇਹ ਯੁੱਧ ਜਿਹੜਾ ਕਿਰਤੀ ਲੁਕਾਈ ਦੇ ਵਿਰੁੱਧ ਹੈ ਤੇ ਜਿਹੜੇ ਯੁੱਧ ਦਾ ਜਵਾਬ ਕਿਰਤੀ ਲੋਕਾਂ ਨੂੰ ਆਪਦੀ ਜਥੇਬੰਦਕ ਤਾਕਤ ਨਾਲ ਦੇਣਾ ਪੈਣਾ। ਬਾਕੀ ਇਹਨਾਂ ਦੇ ਸਾਰੇ ਡਰਾਮੇ ਨੇ, ਮਤਲਬ ਝੂਠੇ ਡਰਾਮੇ ਰਚੇ ਜਾ ਰਹੇ ਨੇ ਵੀ ਇੱਥੇ ਆ ਕੇ ਪ੍ਰੋਗਰਾਮ ਕਰਤਾ ਤੁਸੀਂ, ਉਹਦੇ ਨਾਲ ਨਸ਼ਾ ਖਤਮ ਹੋ ਗਿਆ। ਮਤਲਬ ਲੋਕਾਂ ਨੂੰ ਤਾਂ ਮਾਰਿਆ ਜਾ ਰਿਹਾ, ਇੱਕ ਪਾਸੇ ਉਹ ਨਸ਼ੇ ਨਾਲ ਮਾਰ ਰਹੇ ਨੇ, ਨਸ਼ੇ ਦੀ over-dose ਨਾਲ, ਤੇ ਕਿਤੇ ਆ ਗੋਨਿਆਣਾ ਵਰਗੇ ਜਾਂ ਹੋਰ ਝੂਠੇ ਮੁਕਾਬਲਿਆਂ ਦੇ ਕਿੰਨੇ ਕੇਸ ਚੱਲੀ ਜਾਂਦੇ ਇਹਨਾਂ ਦੀ ਸਰਕਾਰ ਵੇਲੇ ਦੇ ਵਾਪਰੇ, ਉਹਦੇ ਵਿੱਚ ਮਤਲਬ ਝੂਠੇ ਮੁਕਾਬਲਿਆਂ 'ਚ ਲੁਕਾਈ ਨੂੰ ਮਾਰਿਆ ਜਾ ਰਿਹਾ, ਹਨਾ। ਤਾਂ ਲੁਕਾਈ ਸੁਰੱਖਿਅਤ ਕਿੱਥੇ ਹੈ? ਇਸ ਲਈ ਜਿਹੜੀਆਂ ਅਸੀਂ ਜਥੇਬੰਦੀਆਂ ਮਤਲਬ ਇਹ ਨਾਅਰਾ ਦਿੰਦੇ ਹਾਂ ਵੀ ਆਪਣੀ ਰਾਖੀ ਆਪ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਇਹ ਜਿਹੜੀ ਪਾਰਟੀ ਆਈ ਸੀ, ਮਤਲਬ ਜਦੋਂ ਇਹ ਪਾਰਟੀ ਹੋਂਦ 'ਚ ਆਈ ਹੈ, ਜਿਹੜਾ ਇੱਕ ਅਗਾਂਹ ਵਧੂ ਤਬਕਾ ਹੈ, ਜਿਹੜਾ ਚੇਤਨ ਲੋਕ ਨੇ, ਉਦੋਂ ਵੀ ਉਹਨਾਂ ਨੇ ਕਿਹਾ ਸੀ ਵੀ ਇੱਕ ਪ੍ਰੈਸ਼ਰ ਕੁੱਕਰ ਦੀ ਸੀਟੀ ਹੈ। ਉਸ ਸਮੇਂ ਲੋਕਾਂ ਦੇ ਵਿੱਚ ਗੁੱਸਾ ਬਹੁਤ ਜ਼ਿਆਦਾ ਸੀਗਾ, ਜਿਹੜਾ ਇਹ ਸਿਸਟਮ ਹੈ ਵੀ ਇੱਥੇ ਬੇਰੁਜ਼ਗਾਰੀ ਹੈ, ਮਹਿੰਗਾਈ ਹੈ, ਲੋਕਾਂ ਨੂੰ ਸਸਤਾ ਇਲਾਜ ਨਹੀਂ ਹੈ, ਲੋਕਾਂ ਲਈ ਸਿੱਖਿਆ ਨਹੀਂ ਹੈ ਸਸਤੀ। ਇਸ ਲਈ ਮਤਲਬ ਉਹਨਾਂ ਦੇ ਜਿਹੜਾ ਰੋਹ ਸੀ ਇਸ ਸਾਰੇ ਚੀਜ਼ਾਂ ਪ੍ਰਤੀ, ਉਸ ਰੋਹ ਨੂੰ ਕੱਢਣ ਵਾਸਤੇ ਇੱਕ ਨਵੀਂ ਪਾਰਟੀ ਇਹਨਾਂ ਨੇ ਖੜੀ ਕਰਤੀ ਹੈ। ਸਾਰਾ ਇੱਕੋ ਤਾਣਾ ਬਾਣਾ ਇਹਨਾਂ ਦਾ, ਸਾਰਾ ਸਰਮਾਏਦਾਰਾਂ ਦਾ ਜਿਹੜਾ ਸਿਸਟਮ ਹੈ। ਅੱਜ ਪੈਸਿਆਂ ਤੋਂ ਬਿਨਾਂ ਕੋਈ ਮੈਂਬਰੀ ਦੀ ਵੋਟ ਨਹੀਂ ਲੜ ਸਕਦਾ ਤੇ mla ਬਣਦੇ ਨੇ, ਕਿਉਂਕਿ ਵੱਡੇ ਵੱਡੇ ਸਰਮਾਏਦਾਰਾਂ ਤੋਂ ਇਹਨਾਂ ਨੂੰ ਫੰਡ ਆਉਂਦੇ ਨੇ, ਹਨਾ। ਏਜੰਸੀਆਂ ਨੇ ਪਿੱਛੇ ਕੰਮ ਕਰਦੀਆਂ ਨੇ, ਫੋਰਡ ਫਾਊਂਡੇਸ਼ਨ ਵਰਗੀਆਂ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਖੜਾ ਕੀਤਾ, ਜਿਹੜੀਆਂ ਏਜੰਸੀਆਂ ਚੋਂ ਇਹ ਨਿਕਲ ਕੇ ਆਏ ਨੇ, ਹਨਾ। ਤਾਂ ਉਹਨਾਂ ਦੇ ਪੈਸਿਆਂ ਦੇ ਨਾਲ ਜਦੋਂ ਇਹ ਸੱਤਾ ਚ ਆਉਂਦੇ ਨੇ, ਇਹਨਾਂ ਤੋਂ ਆਪਾਂ ਜੇ ਇਹ ਝਾਕ ਕਰੀਏ ਵੀ ਇਹ ਨਸ਼ਾ ਖਤਮ ਕਰ ਦੇਣਗੇ ਜਾਂ ਇਹ ਬੇਰੁਜ਼ਗਾਰੀ ਖਤਮ ਕਰਨਗੇ, ਤਾਂ ਇਹ ਸਾਡੀ ਇੱਕ ਭੋਲੀ ਆਸ ਹੈਗੀ ਹੈ। ਮਤਲਬ ਇਹਨਾਂ ਭੋਲੀਆਂ ਆਸਾਵਾਂ ਦੇ ਵਿੱਚ ਸਾਨੂੰ ਪੈਣਾ ਨਹੀਂ ਚਾਹੀਦਾ। ਸਾਨੂੰ ਚਾਹੀਦਾ ਆਪਦੇ ਨੌਜਵਾਨ ਬੱਚਿਆਂ ਨੂੰ, ਆਪਣੇ ਆਪ ਨੂੰ ਚੇਤਨ ਕਰੀਏ, ਜਾਗਰਤ ਕਰੀਏ। ਉਹਨਾਂ ਜਿਹੜੇ ਸਾਡੇ ਸੱਚੇ ਸ਼ਹੀਦ ਨੇ, ਭਗਤ ਸਿੰਘ ਸਰਾਭੇ ਵਰਗੇ ਜਿਹੜੇ ਲੋਕ ਨੇ, ਉਹਨਾਂ ਦੇ ਸੁਪਨਿਆਂ ਨੂੰ ਜਾਣੀਏ, ਉਹਨਾਂ ਦੇ ਵਿਚਾਰਾਂ ਨੂੰ ਜਾਣੀਏ, ਖੁਦ ਜਥੇਬੰਦ ਹੋਈਏ ਤੇ ਜਥੇਬੰਦ ਹੋ ਕੇ ਦੇਖੀਏ ਵੀ ਜਿਹੜੀਆਂ ਇਹ ਜੋਕਾਂ ਨੇ ਸਾਡੇ ਪਿੰਡੇ ਨੂੰ ਲੱਗੀਆਂ ਨੇ ਨਾ, ਮਤਲਬ ਤਰ੍ਹਾਂ ਤਰ੍ਹਾਂ ਨਾਲ ਇਹ ਜਿਹੜਾ ਸਾਡਾ ਲਹੂ ਪੀਂਦੇ ਨੇ, ਇਹਨਾਂ ਨੂੰ ਕਿਵੇਂ ਪਿੰਡੇ ਤੋਂ ਲਾਹੁਣਾ। ਕਿਉਂਕਿ ਦੇਖਿਓ, ਨਸ਼ੇ ਦੀ ਵੀ ਜੇ ਗੱਲ ਕਰੀਏ ਤਾਂ ਇਹ ਦੋਹਰੀ ਲੁੱਟ ਇੱਥੇ ਕਿਵੇਂ ਕਰਦੇ ਨੇ। ਇੱਕ ਪਾਸੇ ਨੌਜਵਾਨਾਂ ਨੂੰ ਨਸ਼ੇ 'ਚ ਲਿਜਾ ਕੇ ਉਹਨਾਂ ਦੇ ਜਿਹੜੇ ਅਸਲ ਮੁੱਦੇ ਨੇ, ਮਹਿੰਗਾਈ, ਬੇਰੁਜ਼ਗਾਰੀ, ਉਹਨਾਂ ਤੋਂ ਖੁਦ ਉਹਨਾਂ ਨੌਜਵਾਨਾਂ ਦੀ ਜਿਹੜੀ ਇੱਕ ਵੱਡੀ ਤਾਕਤ ਹੈ ਉਹਨੂੰ ਖਤਮ ਕੀਤਾ ਜਾਂਦਾ ਵੀ ਉਹ ਉਸ ਖਿਲਾਫ ਬੋਲ ਨਹੀਂ ਸਕਦੇ, ਉਹ ਆਪਦੇ ਨਸ਼ੇ ਦੇ ਵਿੱਚ ਗਲਤਾਨ ਰਹਿ ਜਾਂਦੇ ਨੇ। ਉਹਨਾਂ ਨੂੰ ਨਹੀਂ ਪਤਾ ਹੁੰਦਾ ਸਮਾਜ ਦੇ ਵਿੱਚ ਕੀ ਵਾਪਰ ਰਿਹਾ, ਕੀ ਉਹਨਾਂ ਦੇ ਹੱਕ ਬਣਦੇ ਨੇ, ਕੀ ਉਹਨਾਂ ਦੀ ਮਤਲਬ ਜ਼ਿੰਮੇਵਾਰੀ ਬਣਦੀ ਹੈ, ਇਹਦੇ ਤੇ ਉਹ ਜਾਗਰਤ ਨਹੀਂ ਹੁੰਦੇ। ਦੂਜੇ ਪਾਸੇ ਉਹਨਾਂ ਦੀ ਜਿਹੜੀ ਆਰਥਿਕ ਲੁੱਟ ਹੁੰਦੀ ਹੈ, ਇਹ ਦੋਹਰੀ ਲੁੱਟ, ਤੇ ਇਸੇ ਲੁੱਟ ਦੇ ਸਿਰ ਤੇ ਉਹਨਾਂ ਨੇ ਆਪਦਾ ਇੱਕ ਸਵਰਗ ਇਸ ਧਰਤੀ ਤੇ ਉਹਨਾਂ ਨੇ ਆਪਦਾ ਬਣਾ ਲਿਆ। ਉਹਦਾ ਭਗਵੰਤ ਮਾਨ ਜਿਹੜੇ ਇਨਕਲਾਬ ਦੀ ਗੱਲ ਕਰਦਾ ਸੀ, ਉਹਦਾ ਇਨਕਲਾਬ ਤਾਂ ਆ ਗਿਆ, ਪਰ ਜਿਹੜੇ ਆ ਲੋਕ ਬੈਠੇ ਨੇ, ਜਿਹੜੇ ਕੰਮੀਕਾਰੀ ਨੇ, ਜਿਹੜੇ ਮਿਹਨਤਕਸ਼ ਲੋਕ ਨੇ, ਮਜ਼ਦੂਰ ਨੇ, ਗਰੀਬ ਕਿਸਾਨ ਨੇ, ਇਹਨਾਂ ਨੇ ਜਿਹੜਾ ਆਪਦਾ ਇਨਕਲਾਬ ਲਿਆਉਣਾ ਤਾਂ ਉਹ ਇਹਨਾਂ ਵੋਟ ਵਾਲੀਆਂ ਪਰਚੀਆਂ ਚੋਂ ਇਨਕਲਾਬ ਇਹਨਾਂ ਦਾ ਨਹੀਂ ਆਉਣਾ। ਇਹਨਾਂ ਨੂੰ ਚਾਹੇ ਕੋਈ 4 ਦਿਨਾਂ ਨੂੰ ਹੁਣ ਇੱਥੇ ਜਿਵੇਂ ਬੀਜੇਪੀ ਵਾਲੇ ਆਪਦਾ ਮਾਹੌਲ ਬਣਾ ਰਹੇ ਨੇ ਵੀ ਅਸੀਂ ਤੁਹਾਡੇ ਰਖਵਾਲੇ ਆ, ਅਸੀਂ ਮਤਲਬ ਦਲਿਤਾਂ ਦੇ, ਜਿਵੇਂ ਹੰਸ ਰਾਜ ਨੇ ਵੀ ਬੜਾ ਇੱਥੇ ਪ੍ਰਚਾਰ ਕਰਿਆ ਸੀ ਵੀ ਮੈਂ ਗਰੀਬ ਆ, ਮੇਰਾ ਤਾਂ ਘਿਰਾਓ ਕਰਦੇ ਨੇ, ਇਹ ਕਰਦੇ ਨੇ, ਪਰ ਅਸਲ ਦੇ ਵਿੱਚ ਇਹ ਜਿਹੜੀਆਂ ਰੰਗ ਬਰੰਗੀਆਂ ਪਾਰਟੀਆਂ ਨੇ, ਕੁਛ ਇੱਥੇ ਪਿੰਡਾਂ 'ਚ ਉਹਨਾਂ ਦੇ ਜਿਹੜੇ ਚਾਪਲੂਸ, ਕੁਛ ਮੌਕਾ ਪ੍ਰਸਤ ਲੋਕ ਬੈਠੇ ਨੇ, ਜਿਹੜੇ ਉਹਨਾਂ ਵਿੱਚੋਂ ਕੁਛ ਮਾੜੀ ਮੋਟੀ ਬੁਰਕੀ ਤੇ ਚੱਲਦੇ ਨੇ, ਨਾਲ ਮਤਲਬ ਇਹ ਖੁਦ ਮਤਲਬ ਜਿਹੜੀ ਦਲਾਲੀ ਖਾਂਦੇ ਨੇ ਲੋਕਾਂ ਦੀ ਲੁੱਟ ਦੇ ਵਿੱਚੋਂ, ਜਿਹੜੇ ਐਮਪੀ mla ਹਨਾ, ਵੱਡੇ ਸਰਮਾਏਦਾਰਾਂ ਨੂੰ ਇੱਥੋਂ ਦੇ ਕੁਦਰਤੀ ਸਾਧਨਾਂ ਦੀ ਲੁੱਟ ਕਰਾਉਂਦੇ ਨੇ ਇਹ, ਹਨਾ, ਅਡਾਨੀ ਅੰਬਾਨੀ ਵਰਗਿਆਂ ਨੇ ਉਹਨਾਂ ਦੇ ਖਜ਼ਾਨੇ ਭਰਨ ਤੇ ਲੱਗੇ ਹੋਏ ਨੇ। ਇਸ ਸਾਰੀ ਲੁੱਟ ਤੋਂ ਜੇ ਸਾਡੀ ਮੁਕਤੀ ਹੋਣੀ ਹੈ ਤਾਂ ਉਹ ਸਾਡੀ ਆਪਦੀ ਏਕਤਾ ਨਾਲ, ਸਾਡੀ ਜਾਗਰੂਕਤਾ ਨਾਲ ਹੋਣੀ ਹੈ।
ਜੀ ਜੀ ਜੀ। ਤਾਂ ਬਾਈ ਕਿਵੇਂ ਦੇਖਦੇ ਹੋ, ਉਸ ਦਿਨ ਵਿਰੋਧ ਹੁੰਦਾ, ਅੱਜ 3-4 ਦਿਨ ਹੋਏ ਆ ਉਸ ਗੱਲ ਨੂੰ, ਪਰ ਅੱਜ ਮੌਤ ਹੋ ਜਾਂਦੀ ਹੈ ਇੱਕ ਨੂੰ।
ਇਹ ਦੇਖੋ ਜੀ, ਜਿਹੜੇ ਨਸ਼ਿਆਂ ਵਿਰੁੱਧ ਆ ਡਰਾਮੇਬਾਜ਼ੀ ਆ। ਉਸ ਦਿਨ ਵੀ ਜੋ ਸਾਡੇ ਪਿੰਡ ਦਾ ਸਰਪੰਚ ਸੀ ਉਹ ਵਿਕਾਸ ਬਾਰੇ ਚੱਲ ਪਿਆ ਵੀ ਸਾਡੇ ਪਿੰਡ 'ਚ ਵਿਕਾਸ ਹੁੰਦਾ ਵੀ ਇਹ ਲੋਕ ਵਿਰੋਧ ਕਰਦੇ ਆ, ਪਰ ਸਾਡਾ ਨਾ ਕੋਈ ਵਿਕਾਸ ਨਾਲ ਵਿਰੋਧ ਸੀ, ਨਾ ਕਿਸੇ ਸਰਪੰਚ ਨਾਲ ਵਿਰੋਧ ਸੀ। ਅਸੀਂ ਜਦੋਂ ਨਰੇਗਾ ਵਾਲੀਆਂ, ਨਰੇਗਾ ਮਜ਼ਦੂਰ ਸਾਰੀਆਂ ਵਿਚਾਰੀਆਂ ਇਕੱਠੀਆਂ ਕਰੀਆਂ, ਸਾਰੀਆਂ ਪੰਚਾਇਤਾਂ ਇਕੱਠੀਆਂ ਸੀ, ਉੱਥੇ ਕੋਈ ਤਕੜਾ ਬੰਦਾ ਨਹੀਂ ਸੀ। ਉਹ ਤੁਹਾਡੇ ਸਾਹਮਣੇ ਪਹਿਲਾਂ ਵੀ ਇਹ ਚੱਲਿਆ ਸੀ, ਆਪਾਂ ਜਦੋਂ ਕਮੇਟੀਆਂ ਬਣਾਉਂਦੇ ਸੀ ਵੀ ਨਸ਼ਿਆਂ ਦੇ ਵਿਰੁੱਧ, ਤੇ ਢਿਲਮਾਂ 'ਚ ਕੀ ਹੋਇਆ? ਜਿਹੜੇ ਨਸ਼ਿਆਂ ਵਿਰੁੱਧ ਆਪਾਂ ਪ੍ਰਧਾਨ ਬਣਾਇਆ ਸੀ ਸਾਡੀ ਯੂਨੀਅਨ ਨੇ, ਤੀਜੇ ਦਿਨ ਉਹਨੂੰ ਮਾਰਤਾ। ਉਦਣ ਵੀ ਇਹੀ ਗੱਲ ਵਰਤੀ ਗਈ, ਤਕੜਾ ਬੰਦਾ ਕੋਈ ਮੂਹਰੇ ਨਹੀਂ ਆਉਂਦਾ ਸੀ, ਮਜ਼ਦੂਰ ਇਕੱਠੇ ਕਰੇ ਗਏ, ਮਜ਼ਦੂਰਾਂ ਤੋਂ ਸਹੁੰ ਪਵਾਉਂਦੇ ਸੀ ਵੀ ਜੇ ਨਾ ਲੈਣ ਨਸ਼ਿਆਂ ਵਾਲੇ ਦੇ, ਜਾਂ ਨਾ ਲੈਣਗੇ ਤਾਂ ਵੀ ਮਾਰੀ ਦੇ ਆ, ਜੇ ਝੂਠੀ ਸਹੁੰ ਕਹਿੰਦੇ ਤਾਂ ਵੀ ਮਾਰੀ ਦੇ ਆ। ਤੇ ਪਰ ਇਹ ਮਾੜੀ ਗੱਲ ਆ, ਇਹਨਾਂ ਦਾ ਵਿਚਾਰਿਆਂ ਦਾ ਘਰ ਮੂਧਾ ਵੱਜ ਗਿਆ। ਇਹਨਾਂ ਦਾ ਇੱਕ ਹੀ ਬੰਦਾ ਸੀ ਘਰ 'ਚ, ਉਹ ਅੱਜ ਖਤਮ ਹੋ ਗਿਆ, ਨਸ਼ੇ ਦੀ ਭੇਟ ਚੜ ਗਿਆ। ਇਹ ਡਰਾਮੇਬਾਜ਼ੀ ਕਰਦੀ ਆ ਸਰਕਾਰ। ਇਹ ਕਹਿੰਦੇ ਵੀ ਅਸੀਂ ਉਹਦਾ ਘਾਟਾ ਤਾਂ ਉਹਦਾ ਕਿਹੜਾ। ਇਹ ਭਰਾਵੋ ਭੋਲੇ ਲੋਕਾਂ ਨੂੰ ਠੱਗ ਰਹੇ ਆ, ਕਿਉਂਕਿ ਇਹ ਸਰਕਾਰਾਂ ਨਹੀਂ ਚਾਹੁੰਦੀਆਂ ਵੀ ਆਉਣ ਵਾਲਾ ਯੂਥ ਜਿਹੜਾ ਇਹ ਇਹਨਾਂ ਨੂੰ ਸਵਾਲ ਜਵਾਬ ਕਰੇ ਜਾਂ ਇਹ ਕਾਮਯਾਬ ਹੋਵੇ। ਇਹ ਆਉਣ ਵਾਲਾ ਯੂਥ ਇਹਨਾਂ ਨੂੰ ਐ ਵੀ ਖਤਮ ਹੋ ਜੇ। ਕਦੇ ਵਾਸਤੇ ਵੀ ਫੀਮ ਚੱਲਦੀ ਸੀ, ਪੋਸਤ ਚੱਲਦਾ ਸੀ, ਬੰਦਾ ਮਰਿਆ ਕੋਈ, ਉਹਨਾਂ ਦੀ ਉਮਰ ਵੱਧ ਹੁੰਦੀ ਸੀ। ਪਰ ਅੱਜ ਵੀ ਦੇਖ ਲਓ ਜਿਹੜਾ ਇਹਨਾਂ ਨੇ ਨਸ਼ਾ ਚਲਾਇਆ, ਇਹ ਮਰੀ ਜਾਂਦੇ ਆ। ਇਹ ਸਰਕਾਰਾਂ ਕਿਤੇ ਕਰੋਨਾ ਦੇ ਆੜ ਚ ਮਾਰਦੀਆਂ, ਕਦੇ ਕੁਛ ਕਰ ਦਿੰਦੀਆਂ, ਹੁਣ ਇਹ ਸਿੱਧਾ ਸ਼ਰੇਆਮ ਮਾਰੀ ਜਾਂਦੇ। ਇਹ ਤਾਂ ਕਹਿੰਦੇ ਬੰਦ ਹੋ ਗਿਆ। ਉਦਣ ਵੀ ਸਾਡਾ ਇਹ ਸਵਾਲ ਸੀਗਾ ਵੀ ਨਸ਼ੇ ਦੇ ਵਿਰੁੱਧ ਤੁਸੀਂ ਤਾਂ ਕਹਿੰਦੇ ਵੀ ਨਸ਼ਾ ਬੰਦ ਹੋ ਗਿਆ, ਵੀ ਤੁਸੀਂ ਦੱਸੋ ਅਸੀਂ ਫੜਾਉਣੇ ਬੰਦੇ ਜਿਹੜੇ ਵੇਚਦਾ ਜਾਂ ਇੱਥੋਂ ਮਿਲਦਾ, ਇੱਥੇ ਸ਼ਰੇਆਮ ਮਿਲਦਾਗਾ।
ਜੀ।